ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚੰਡੀ ਦੀ ਵਾਰ ਦੀ ਸੰਥਿਆ ਦੀ ਲੜੀ ਸ਼ੁਰੂ ਕੀਤੀ ਸੀ, ਜਿਸ ਦਾ ਕਿ ਭਾਗ ਪਹਿਲਾਂ ਤੁਹਾਡੇ ਨਾਲ ਸਾਂਝਾ ਕੀਤਾ ਗਿਆ ਹੈ। ਅੱਜ ਅਸੀਂ ਦੂਜੇ ਭਾਗ ਵੱਲ ਵਧਾਂਗੇ ਜੀ। ਉਮੀਦ ਕਰਦੇ ਹਾਂ ਪਿੱਛੇ ਵਾਲੇ ਭਾਗ ਦੀ ਤੁਸੀਂ ਚੰਗੀ ਤਰ੍ਹਾਂ ਅਭਿਆਸ ਕੀਤਾ ਹੋਵੇਗਾ ਤੇ ਅੱਗੇ ਬਾਣੀ ਜੁੜਨ ਲਈ ਤੁਸੀਂ ਇਹਦਾ ਵੀ ਅਭਿਆਸ ਕਾਇਮ ਰੱਖੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਸੰਥਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌੜੀ। ਖੰਡਾ ਪ੍ਰਿਥਮੈ ਸਾਜ ਕੈ, ਜਿਨ ਸਭ ਸੈਸਾਰ ਉਪਾਇਆ, ਬ੍ਰਹਮਾ ਬਿਸ਼ਨ ਮਹੇਸ਼ ਸਾਜ, ਕੁਦਰਤੀ ਦਾ ਖੇਲ ਰਚਾਏ ਬਣਾਇਆ। ਹੁਣ ਇਸ ਪੰਕਤੀ ਦੇ ਵਿੱਚ ਅਸੀਂ ਪ੍ਰਿਥਮੇ ਨਹੀਂ ਕਹਾਂਗੇ ਜੀ, ਪ੍ਰਿਥਮੈ ਆਏਗਾ ਜੀ। ਪ੍ਰਿਥਮੈ ਸਾਜ ਕੈ, ਜਿਨ ਸਭ ਸੈਸਾਰ, ਸੈਸਾਰ ਦਾ ਉਚਾਰਨ ਕਰਾਂਗੇ ਜੀ, ਸੈਸਾਰ ਉਪਾਇਆ, ਬ੍ਰਹਮਾ ਬਿਸ਼ਨ, ਇਹਦੇ ਵਿੱਚ ਅਸੀਂ ਬਿਸ਼ਨ ਕਹਾਂਗੇ ਜੀ, ਸ਼ਸ਼ੇ ਦੀ ਆਵਾਜ਼ ਨਹੀਂ ਆਏਗੀ, ਬਿਸ਼ਨ ਨਹੀਂ ਆਏਗਾ ਜੀ, ਬਿਸ਼ਨ। ਬ੍ਰਹਮਾ ਬਿਸ਼ਨ ਮਹੇਸ਼ ਸਾਜ, ਕੁਦਰਤੀ ਦਾ ਖੇਲ ਰਚਾਏ ਬਣਾਇਆ। ਅੱਗੇ ਕਰਦੇ ਹਾਂ ਜੀ। ਸਿੰਧ ਪਰਬਤ ਮੇਦਨੀ, ਬਿਨ ਥੰਮਾ ਗਗਨ ਰਹਾਇਆ, ਸਿਰਜੇ ਦਾਨੋ ਦੇਵਤੇ, ਤਿਨ ਅੰਦਰ ਬਾਦ ਰਚਾਇਆ, ਤੈ ਹੀ ਦੁਰਗਾ ਸਾਜ ਕੈ, ਦੈਤਾ ਦਾ ਨਾਸ ਕਰਾਇਆ। ਇਹਦੇ ਵਿੱਚ ਤੈ, ਤੈ ਦੀ ਆਵਾਜ਼ ਆਏਗੀ ਜੀ। ਤੈ ਹੀ ਦੁਰਗਾ ਸਾਜ ਕੈ, ਦੈਤਾ, ਦੈਤਾ ਦਾ ਨਾਸ ਕਰਾਇਆ, ਤੈਥੋਂ ਹੀ ਬਲਰਾਮ ਲੈ, ਨਾਲ ਬਾਣਾ ਤੈ ਸਿਰ ਘਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ, ਕੰਸ ਕੇਸੀ ਪਕੜ ਗਿਰਾਇਆ, ਬੜੇ ਬੜੇ ਮੁਨ ਦੇਵਤੇ, ਕਈ ਜੁਗ ਤੀਨੀ ਤਨ ਤਾਇਆ। ਇਹਦੇ ਵਿੱਚ ਅਸੀਂ ਤਿਨੀ ਇਕੱਠਾ ਬੋਲਾਂਗੇ ਜੀ। ਕਈ ਜੁਗ ਤਿਨੀ ਤਨ ਤਾਇਆ, ਕੀਨੀ ਤੇਰਾ ਅੰਤ ਨਾ ਪਾਇਆ। ਅਖੀਰ ਦੇ ਵਿੱਚ ਅਸੀਂ ਕਿਨੀ ਬੋਲਾਂਗੇ ਜੀ, ਕੀਨੀ ਤੇਰਾ ਅੰਤ ਨਾ ਪਾਇਆ। ਇਹ ਰਹੇਗੀ ਜੀ ਅੱਜ ਦੀ ਆਪਣੀ ਦੂਜੀ ਪੌੜੀ। ਅੱਗੇ ਅਸੀਂ ਤੀਜੀ ਪੌੜੀ ਦਾ ਤੁਹਾਨੂੰ ਸਹੀ ਉਚਾਰਨ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਜੀ। ਇਹਦਾ ਅਭਿਆਸ ਕਰਿਓ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਲੜੀ ਪਸੰਦ ਆ ਰਹੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।